ਮਾਂ ਤੇ ਆਖਰ ਮਾਂ ਹੁੰਦੀ ਏ, ਮਾਂ ਤੇ ਠੰਡੀ ਛਾਂ ਹੁੰਦੀ ਏ, ਮਾਂ ਤੇ ਆਖਰ ਮਾਂ ਹੁੰਦੀ। ਮਾਂ ਦੀ ਜਗ੍ਹਾ ਕੋਈ ਲੈ ਨਹੀਂ ਸਕਦਾ, ਮਾਂ ਵਾਂਗੂ ਕੋਈ ਕਹਿ ਨਹੀਂ ਸਕਦਾ ਵੀ ਆ ਜਾ ਬੀਬੇ ਪੁੱਤਰਾ ਨਹਾ ਲਾ, ਗੰਦਾ ਲਾਹ ਕੇ ਚੰਗਾ ਪਾ ਲੈ, ਛਿੰਦੇ ਪੁੱਤਰਾ ਰੋਟੀ ਖਾ ਲੈ, ਮਿੱਠੀਆਂ ਮਿੱਠੀਆਂ ਬਾਤਾਂ ਪਾ ਲੈ, ਇੰਨੀ ਅੰਦਰ ਲਗਾਨ ਹੁੰਦੀ ਏ। ਉਹ ਮਾਂ ਤੇ ਠੰਡੀ ਛਾਂ ਹੁੰਦੀ ਏ, ਮਾਂ ਤੇ ਆਖਰ ਮਾਂ ਹੁੰਦੀ ਏ। ਲੱਖਾਂ ਚਾਚੀਆਂ ਤਾਈਆਂ ਹੋਵਣ, ਭੈਣਾਂ ਤੇ ਭਰਜਾਈਆਂ ਹੋਵਣ, ਧੀ ਨੂੰ ਡੋਲੀ ਪਾਵਣ ਲੱਗਿਆਂ, ਪੁੱਤ ਨੂੰ ਘੋੜੀ ਚਾੜ੍ਹਨ ਲੱਗਿਆਂ, ਸਿਰ ਤੋਂ ਪਾਣੀ ਵਾਰਨ ਲੱਗਿਆਂ, ਕਹਿੰਦੇ ਟੌਰ ਸਭ ਦੀ ਤਾਂ ਹੁੰਦੀ ਏ, ਜੇ ਵਿੱਚ ਦਿਸਦੀ ਮਾਂ ਹੁੰਦੀ ਏ। ਉਹ ਮਾਂ ਤੇ ਠੰਡੀ ਛਾਂ ਹੁੰਦੀ ਏ, ਮਾਂ ਤੇ ਆਖਰ ਮਾਂ ਹੁੰਦੀ ਏ। ਮਾਂ ਦੀ ਜਗ੍ਹਾ ਕੋਈ ਲੈ ਨਹੀਂ ਸਕਦਾ, ਮਾਂ ਵਾਂਗੂ ਕੋਈ ਕਹਿ ਨਹੀਂ ਸਕਦਾ ਵੀ ਆ ਜਾ ਬੀਬੇ ਪੁੱਤਰਾ ਨਹਾ ਲਾ, ਗੰਦਾ ਲਾਹ ਕੇ ਚੰਗਾ ਪਾ ਲੈ, ਛਿੰਦਿਆ ਪੁੱਤਰਾ ਰੋਟੀ ਖਾ ਲਾ, ਮਿੱਠੀਆਂ ਮਿੱਠੀਆਂ ਬਾਤਾਂ ਪਾ ਲੈ। ਇੰਨੀ ਅੰਦਰ ਲਗਾਨ ਹੁੰਦੀ ਏ, ਮਾਂ ਤੇ ਠੰਡੀ ਛਾਂ ਹੁੰਦੀ ਏ, ਮਾਂ ਤੇ ਆਖਰ। ਪਰ ਮਾਂ ਜਨਮ ਵੀ ਮਰ ਜਾਂਦੀ ਏ, ਦੁਨੀਆ ਸੁੰਨੀ ਕਰ ਜਾਂਦੀ ਏ, ਰੋਂਦੇ ਫਿਰਦੇ ਫਿਰਨ ਨਿਆਣੇ, ਤਰਸ ਜਾਂਦੇ ਨੇ ਭੁੱਖਣ ਭਾਣੇ, ਆਪਣੇ ਵੀ ਫਿਰ ਲੱਗਣ ਬਗਾਨੇ, ਮਾਂ ਦੀ ਘਾਟ ਫਿਰ ਤਾਂ ਹੁੰਦੀ ਏ। ਉਹ ਮਾਂ ਤੇ ਠੰਡੀ ਛਾਂ ਹੁੰਦੀ ਏ, ਮਾਂ ਤੇ ਆਖਰ ਮਾਂ ਹੁੰਦੀ ਏ। ਮਾਂ ਦੀ ਸੇਵਾ ਜੋ ਕਰ ਜਾਂਦੇ ਨੇ, ਦੁਨੀਆ ਉੱਤੋਂ ਤਰ ਜਾਂਦੇ ਨੇ, ਖਾਲੀ ਝੋਲੀਆਂ ਭਰ ਜਾਂਦੇ ਨੇ, ਨੇਕ ਕਮਾਈਆਂ ਕਰ ਜਾਂਦੇ ਨੇ। ਚੌਧਰਪੁਰੀਆ ਸੱਚ ਸੁਣਾਵੇ, ਮਾਂ ਦੀ ਦਿੱਤੀ ਸਿੱਖਿਆ ਗਾਵੇ, ਜਾਨੋਂ ਵੱਧ ਕੇ ਪਿਆਰ ਜਤਾਵੇ, ਹਰ ਸੇਵਾ ਵਿੱਚ ਬੋਲ ਪੁਗਾਵੇ, ਜ਼ਿੰਦਗੀ ਸਫਲ ਫਿਰ ਤਾਂ ਹੁੰਦੀ ਏ। ਉਹ ਮਾਂ ਤੇ ਠੰਡੀ ਛਾਂ ਹੁੰਦੀ ਏ, ਮਾਂ ਤੇ ਆਖਰ ਮਾਂ ਹੁੰਦੀ ਏ। ਉਹ ਪਿਆਰਿਓ, ਪੰਜ ਪੁੱਤ ਹੋ ਜਾਣ ਮਾਵਾਂ ਦੇ ਤੇ ਮਾਵਾਂ ਪੰਜ ਪੰਜ ਸੱਤ ਸੱਤ ਪੁੱਤਾਂ ਨੂੰ ਸਾਂਭਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ, ਨਗਰ Devi Dass ਤੋਂ। ਅੱਜ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਜੋ ਸਮਾਗਮ ਰੱਖੇ ਗਏ ਸਨ, ਪਹਿਲੇ ਕੁਝ ਰੋਜ਼ ਪ੍ਰਭਾਤ ਫੇਰੀਆਂ ਚੱਲੀਆਂ, ਉਸ ਤੋਂ ਉਪਰੰਤ ਜਿਹੜੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਅਖੰਡ ਪਾਠ ਸਾਹਿਬ ਦੇ ਅੱਜ ਐਤਵਾਰ ਵਾਲੇ ਦਿਨ 17 ਤਰੀਕ ਨਵੰਬਰ ਵਾਲੇ ਦਿਨ ਭੋਗ ਪਾਏ ਗਏ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਢਾਡੀ ਸੁਲੱਖਣ ਸਿੰਘ ਜੀ, ਜੋ ਉਹਨਾਂ ਨੇ ਆਪਣਾ ਢਾਡੀ ਵਾਰਾਂ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਹੈ ਤੇ ਉਪਰੰਤ ਬੱਚਿਆਂ ਨੇ, ਜੋ ਕਿ ਅਸੀਂ ਬੱਚਿਆਂ ਦੀਆਂ ਦੌੜਾਂ ਵੀ ਕਰਵਾਈਆਂ ਸਨ, ਉਹਨਾਂ ਨੂੰ ਉਤਸ਼ਾਹਤ ਕਰਨ ਦੇ ਲਈ ਛੋਟੇ ਛੋਟੇ ਬੱਚਿਆਂ ਨੂੰ ਉਹ ਤਿੰਨ ਜ਼ੋਨ ਵਿੱਚ ਕਰਵਾਈਆਂ ਗਈਆਂ ਸਨ। ਬੱਚਿਆਂ ਨੂੰ ਜਿਹੜਾ ਗੁਰੂ ਘਰ ਨਾਲ ਜੋੜਨ ਦੇ ਲਈ ਦੌੜਾਂ ਵਿੱਚੋਂ ਜਿਹੜੇ ਫਸਟ, ਸੈਕੰਡ ਤੇ ਥਰਡ ਆਏ ਸਨ, ਉਹਨਾਂ ਨੂੰ ਇਨਾਮ ਵੰਡੇ ਗਏ ਨੇ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਗੁਰੂ ਕੇ ਅਟੁੱਟ ਲੰਗਰ ਵਰਤੇ ਹਨ, ਦੀਵਾਨ ਸਜੇ ਹਨ ਤੇ ਇਸੇ ਤਰ੍ਹਾਂ ਨਗਰ ਕੀਰਤਨ ਵੀ ਪਹਿਲਾਂ ਹੋਏ ਸਨ, ਉਸ ਵਿੱਚ ਵੀ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਮੂਹ ਸੰਗਤਾਂ ਦਾ ਜਿਨ੍ਹਾਂ ਨੇ ਵੀ ਵਿੱਚ ਸਹਿਯੋਗ ਕੀਤਾ ਹੈ, ਪਿੰਡ ਦੀਆਂ, ਨਗਰ ਦੀਆਂ ਸੰਗਤਾਂ, ਬਾਹਰਲੇ ਨਗਰਾਂ ਦੀਆਂ ਸੰਗਤਾਂ, ਸਭ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਦੁਬਾਰਾ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਨਾਮ ਸਿਮਰਨ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਸਿਧਾਂਤ ਨਾਲ ਜੁੜ ਕਰਕੇ ਗੁਰੂ ਸ਼ਬਦ ਦੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।